ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਜੀ ਉਪਰਾਲਾ ਕੀਤਾ ਗਿਆ ਜੀ, ਜੋ ਕਿ ਛੱਬੀ ਜਨਵਰੀ ਵਾਲੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਤੇ ਕੇਕ ਰਾਤੀ ਬਾਰਾਂ ਵਜੇ ਜਾ ਕੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਹੈ ਜੀ। ਇਸ ਦੀ ਸ਼ੁਰੂਆਤ ਜੀ ਪੰਜਾਹ ਪੌਂਡ ਤੋਂ ਕੀਤੀ ਗਈ ਸੀ, ਜੋ ਕਿ ਅੱਜ ਛੇ ਸੌ ਪੌਂਡ ਤੱਕ ਪਹੁੰਚ ਗਈ ਹੈ ਜੀ। ਹਰ ਸਾਲ ਦੀ ਤਰ੍ਹਾਂ ਥੋੜ੍ਹਾ ਥੋੜ੍ਹਾ ਵਧਾਈ ਜਾ ਰਹੇ ਹਾਂ ਜੀ ਕੇਕ। ਬਸ ਤਕਰੀਬਨ ਤਿੰਨ ਚਾਰ ਦਿਨ ਲੱਗ ਜਾਂਦੇ ਆ, ਜੋ ਕਿ ਅੱਜ ਇੱਥੇ ਆ ਕੇ ਸੱਤ ਅੱਠ ਘੰਟੇ ਘੰਟੇ ਲੱਗ ਜਾਂਦੇ ਕੇਕ ਅਸੈਂਬਲ ਹੋਣ ਵਾਸਤੇ ਜੀ।
ਕਿੰਨਾ ਸਮਾਂ ਲੱਗਦਾ ਇਹਨੂੰ ਬਣਾਉਣ ਦੇ ਵਿੱਚ, ਕਿੰਨੇ ਕਾਰੀਗਰ ਲੱਗਦੇ?
ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਇੱਕ ਪਰਿਵਾਰ ਵੱਲੋਂ ਛੇ ਸੌ ਪਾਉਂਡ ਦਾ ਕੇਕ ਬਣਾ ਕੇ ਦਿੱਤਾ ਗਿਆ। ਇਹ ਸੇਵਾ ਨਿਰੰਤਰ ਪਿਛਲੇ ਕਈ ਸਾਲਾਂ ਤੋਂ ਨਿਭਾਈ ਜਾ ਰਹੀ ਹੈ, ਜਿਸ ਦੇ ਚੱਲਦੇ ਇਹ ਸੇਵਾ ਪੰਜਾਹ ਪਾਉਂਡ ਤੋਂ ਸ਼ੁਰੂ ਹੋ ਕੇ ਛੇ ਸੌ ਪਾਉਂਡ ਤੱਕ ਪਹੁੰਚ ਗਈ ਅਤੇ ਸੰਗਤਾਂ ਨੂੰ ਇਸ ਕੇਕ ਦਾ ਇੰਤਜ਼ਾਰ ਰਹਿੰਦਾ ਹੈ। ਇਸ ਮੌਕੇ ਜਾਣਕਾਰੀ ਦਿੰਦੇ ਸੇਵਾਦਾਰ ਮਨਪ੍ਰੀਤ ਸਿੰਘ ਮੰਨੂ ਅਤੇ ਮਨਵੀਰ ਕੌਰ ਨੇ ਦੱਸਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਛੇ ਸੌ ਪਾਉਂਡ ਦਾ ਕੇਕ ਸੰਗਤ ਲਈ ਤਿਆਰ ਕੀਤਾ ਗਿਆ, ਜਿਸ ਨੂੰ ਰਾਤ ਬਾਰਾਂ ਵਜੇ ਢੋਲ ਧਮੱਕੇ ਨਾਲ ਘੋੜੀਆਂ ਅਤੇ ਊਂਠਾਂ ਦੀ ਸਵਾਰੀ ਦੇ ਨਾਲ ਟਰਾਲੀਆਂ ਵਿੱਚ ਲਿਜਾਇਆ ਜਾਂਦਾ ਹੈ ਤੇ ਸੰਗਤ ਬੜੇ ਉਤਸ਼ਾਹ ਨਾਲ ਇਸ ਕੇਕ ਦਾ ਇੰਤਜ਼ਾਰ ਕਰਦੀ ਹੈ। ਇਸ ਨੂੰ ਟਰਾਲੀ ਅਤੇ ਕੇਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਅਤੇ ਰਾਤ ਬਾਰਾਂ ਵਜੇ ਅਸੀਂ ਗੁਰਦੁਆਰਾ ਸਾਹਿਬ ਜਾਂ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਇਹ ਕੇਕ ਸੰਗਤ ਵਿੱਚ ਵੰਡ ਦਿੰਦੇ ਹਾਂ। ਅਗਾਂਹ ਵੀ ਇਹ ਸੇਵਾ ਜਿਹੜੀ ਹੈ ਉਹ ਨਿਰੰਤਰ ਜਾਰੀ ਰਹੇਗੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸੇਵਾਦਾਰ ਮਨਪ੍ਰੀਤ, ਮੰਨੂ ਔਰ ਮਨਵੀਰ ਕੌਰ ਨੇ ਕੀ ਜਾਣਕਾਰੀ ਸਾਂਝੀ ਕੀਤੀ, ਆਓ ਆਪਾਂ ਉਸ ਜਾਣਕਾਰੀ ਨੂੰ ਸੁਣ ਲੈਂਦੇ ਹਾਂ।
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ। ਸਭ ਤੋਂ ਪਹਿਲਾਂ ਜੀ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਏ ਜੀ।
ਮਤਲਬ ਕੀ ਉਪਰਾਲਾ ਕੀਤਾ ਜਾਂਦਾ ਤੁਹਾਡੇ ਵੱਲੋਂ ਹਰ ਸਾਲ?
ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਜੀ ਉਪਰਾਲਾ ਕੀਤਾ ਗਿਆ ਜੀ, ਜੋ ਕਿ ਛੱਬੀ ਜਨਵਰੀ ਵਾਲੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਤੇ ਕੇਕ ਰਾਤੀ ਬਾਰਾਂ ਵਜੇ ਜਾ ਕੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਹੈ ਜੀ।
ਇਸ ਦੀ ਸ਼ੁਰੂਆਤ ਕਿੱਦਾਂ ਕੀਤੀ ਗਈ ਸੀ?
ਇਸ ਦੀ ਸ਼ੁਰੂਆਤ ਜੀ ਪੰਜਾਹ ਪੌਂਡ ਤੋਂ ਕੀਤੀ ਗਈ ਸੀ, ਜੋ ਕਿ ਅੱਜ ਛੇ ਸੌ ਪੌਂਡ ਤੱਕ ਪਹੁੰਚ ਗਈ ਹੈ ਜੀ। ਹਰ ਸਾਲ ਦੀ ਤਰ੍ਹਾਂ ਥੋੜ੍ਹਾ ਥੋੜ੍ਹਾ ਵਧਾਈ ਜਾ ਰਹੇ ਹਾਂ ਜੀ ਕੇਕ। ਅੱਜ ਆਪਾਂ ਛੇ ਸੌ ਪੌਂਡ ਤੇ ਪਹੁੰਚ ਗਏ ਹਾਂ ਜੀ।
ਇਸ ਕੇਕ ਨੂੰ ਵੇਖਣ ਇਸ ਕੇਕ ਨੂੰ ਵੇਖਣ ਵਾਸਤੇ ਕਿਤੇ ਵਿਦੇਸ਼ਾਂ ਤੋਂ ਵੀ ਆਏ?
ਇਸ ਕੇਕ ਨੂੰ ਇਸ ਕੇਕ ਨੂੰ ਦੇਖਣ ਵਾਸਤੇ ਬੜੇ ਦੂਰੋਂ ਦੂਰੋਂ ਮੇਰੇ ਵੀਰ ਭੈਣ ਭਰਾ ਆ ਜਾਂਦੇ, ਜੋ ਕਿ ਮੇਰੇ ਇਕੱਲੇ ਦਾ ਕੰਮ ਨਹੀਂ ਹੈ, ਮੇਰੇ ਸਾਰੇ ਦੇ ਸਹਿਯੋਗ ਨਾਲ ਹੋ ਰਿਹਾ, ਭੈਣ ਭਰਾਵਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਕੰਮ ਕੀਤਾ ਜਾ ਰਿਹਾ ਜੀ। ਇਹ ਇਹ ਰਾਤੀ ਬਾਰਾਂ ਵਜੇ ਟਰਾ- ਟਰਾਲੀ ਤੇ ਕੇਕ ਲੈ ਕੇ ਜਾਇਆ ਜਾਂਦਾ ਜੀ, ਜੋ ਕਿ ਇੱਥੇ ਸ਼ਹੀਦਾਂ ਸਾਹਿਬ ਕੱਟਿਆ ਜਾਂਦਾ ਜੀ ਕੇਕ।
ਤੇ ਇਸ ਨੂੰ ਕਹਿੰਦੇ ਕਿ ਨਾਮ ਵੀ ਕੋਈ ਦਿੱਤਾ ਗਿਆ ਸ਼ਰਧਾਲੂਆਂ ਨੂੰ?
ਇਹਨੂੰ ਇਹਨੂੰ ਟਰਾਲੀ ਟਰਾਲੀ ਵਾਲਾ ਕੇਕ ਕਹਿੰਦੇ ਆ ਜੀ।
ਇਹ ਨਗਰ ਕੀ ਇਹ ਕੀਰਤਨ ਦੇ ਵਿੱਚ ਇੱਕ ਰੂਪ ਦਿੱਤਾ ਗਿਆ ਇਸ ਨੂੰ ਹਾਥੀ ਘੋੜੇ ਦਾ।
ਹਾਂਜੀ ਹਾਂਜੀ, ਹਾਥੀ, ਘੋੜੇ, ਊਂਠ ਦੇ ਗੱਤਕਾ ਪਾਰਟੀ ਦੇ ਰੂਪ ਵਿੱਚ ਕੇਕ ਲੈ ਕੇ ਜਾਇਆ ਜਾਂਦਾ ਜੀ ਇਹ, ਤੇ ਰਾਤੀ ਬਾਰਾਂ ਵਜੇ ਕੱਟਿਆ ਜਾਂਦਾ ਜੀ ਕੇਕ।
ਤੇ ਕਿੰਨੇ ਵਜੇ ਕੱਟਿਆ ਜਾਂਦਾ? ਤੇ ਬੱਚੇ ਵੀ ਪਹੁੰਚਦੇ ਸਾਰੇ ਦੇ ਸਹਿਯੋਗ ਦੇ ਨਾਲ।
ਹਾਂਜੀ ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਜੀ ਕਿੰਨਾ ਉਤਸ਼ਾਹ ਜੀ ਲੋਕਾਂ 'ਚ, ਬੜੇ ਦੂਰੋਂ ਦੂਰੋਂ ਲੋਕੀ ਫੋਨ ਕਰ ਰਹੇ ਕਿੰਨੇ ਵਜੇ ਜਾਣਾ, ਕਿੰਨੇ ਵਜੇ ਜਾਣਾ, ਬਸ ਤਿਆਰੀ ਹੋ ਰਹੀ ਹੈ ਜੀ। ਬਸ ਤਕਰੀਬਨ ਤਿੰਨ ਚਾਰ ਦਿਨ ਲੱਗ ਜਾਂਦੇ ਆ, ਜੋ ਕਿ ਅੱਜ ਇੱਥੇ ਆ ਕੇ ਸੱਤ ਅੱਠ ਘੰਟੇ ਘੰਟੇ ਲੱਗ ਜਾਂਦੇ ਕੇਕ ਅਸੈਂਬਲ ਹੋਣ ਵਾਸਤੇ ਜੀ।
ਕਿੰਨਾ ਸਮਾਂ ਲੱਗਦਾ ਇਹਨੂੰ ਬਣਾਉਣ ਦੇ ਵਿੱਚ, ਕਿੰਨੇ ਕਾਰੀਗਰ ਲੱਗਦੇ? ਕਿੰਨੇ ਕਾਰੀਗਰ ਬਣਾਉਂਦੇ ਨੇ?
ਇਹ ਪੰਜ ਛੇ ਕਾਰੀਗਰ ਬਣਾਉਂਦੇ ਆ ਜੀ ਕੇਕ।
ਹਰ ਸਾਲ ਦੀ ਤਰ੍ਹਾਂ ਸੇਵਾ ਨਿਭਾਈ ਜਾਊਗੀ?
ਹਾਂਜੀ ਹਾਂਜੀ, ਹਰ ਸਾਲ ਦੀ ਤਰ੍ਹਾਂ ਜੀ ਬਾਬਾ ਜੀ ਸੇਵਾ ਕਰ- ਲਈ ਜਾਣਗੇ, ਆਪਾਂ ਹਰ ਸਾਲ ਬਣਾਈ ਜਾਵਾਂਗੇ ਜੀ।
ਮੇਰਾ ਨਾਮ ਮਨਵੀਤ ਕੌਰ ਹੈ।
ਅੱਜ ਕੀ ਕਹਿਣਾ ਚਾਹੁੰਦੇ, ਕੀ ਸੇਵਾ ਨਿਭਾਈ ਜਾ ਰਹੀ ਹੈ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਕੇਕ ਦੀ ਸੇਵਾ ਨਿਭਾਈ ਜਾਂਦੀ ਹੈ। ਇਹ ਕੇਕ ਦੀ ਸੇਵਾ ਦਸ ਸਾਲ ਪਹਿਲੇ ਸ਼ੁਰੂ ਕੀਤੀ ਗਈ ਸੀ। ਪਹਿਲੇ ਪੰਜਾਹ ਪਾਉਂਡ ਦਾ ਕੇਕ ਬਣਾਇਆ ਗਿਆ ਸੀ, ਹੁਣ ਇਹ ਕੇਕ ਬਣਾਉਂਦੇ ਬਣਾਉਂਦੇ ਛੇ ਸੌ ਪਾਉਂਡ ਤੱਕ ਪਹੁੰਚ ਚੁੱਕਾ ਹੈ।
ਕਿੱਦਾਂ ਮਨ ਦੇ ਵਿੱਚ ਆਈਡੀਆ ਆਇਆ ਕੇਕ ਦੀ?
ਜਿਸ ਤਰ੍ਹਾਂ ਪੰਜਾਹ ਪਾਉਂਡ ਦਾ ਕੇਕ ਬਣਾਇਆ ਗਿਆ, ਫਿਰ ਹੌਲੀ ਹੌਲੀ ਕੇਕ ਦੀ ਕੇਕ ਦਾ ਸਾਈਜ਼ ਵੱਡਾ ਕੀਤਾ ਗਿਆ, ਇਹਨੂੰ ਛੇ ਸੌ ਪਾਉਂਡ ਤੱਕ ਲਿਜਾਇਆ ਗਿਆ। ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਕੁਝ ਨਵਾਂ ਕਰਨਾ ਹੈ, ਕੁਝ ਇਸ ਤੋਂ ਵੱਡ- ਵੱਡਾ ਕਰਨਾ ਸਾਈਜ਼, ਫਿਰ ਇਸ ਤਰ੍ਹਾਂ ਕਰਦੇ ਕਰਦੇ ਛੇ ਸੌ ਪਾਉਂਡ ਦਾ ਕੇਕ ਬਣਾਇਆ ਗਿਆ।
ਕਿੰਨਾ ਸਮਾਂ ਇਹਨੂੰ ਲੱਗਦਾ ਕੇਕ ਨੂੰ ਤੇ ਕਿੰਨੇ ਕਾਰੀਗਰ ਲੱਗਦੇ?
ਤਿੰਨ ਤੋਂ ਚਾਰ ਦਿਨ ਦੀ ਤਿਆਰੀ ਪਹਿਲੇ ਕੀਤੀ ਜਾਂਦੀ ਹੈ ਕੇਕ ਨੂੰ ਬਣਾਉਣ ਦੀ, ਫਿਰ ਚਾਰ ਤੋਂ ਪੰਜ ਕਾਰੀਗਰ ਲੱਗਦੇ ਹੈ ਔਰ ਇਸ ਨੂੰ ਨਿਬੇੜੇ ਚਾੜਦੇ।
ਕਹਿੰਦੇ ਇਸ ਕੇਕ ਨੂੰ ਨਾਮ ਵੀ ਦਿੱਤਾ ਗਿਆ ਹੁਣ।
ਟਰਾਲੀ ਵਾਲਾ ਕੇਕ ਨਾਮ ਦਿੱਤਾ ਗਿਆ ਇਸ ਨੂੰ। ਲੋਕ ਉੱਥੇ ਬੇਸਬਰੀ ਨਾਲ ਇੰਤਜ਼ਾਰ ਕਰਦੇ ਕਿ ਟਰਾਲੀ ਵਾਲਾ ਕੇਕ ਆਏਗਾ ਤੇ ਉਹ ਅਸੀਂ ਖਾਣਾ ਹੈ।
ਕਹਿੰਦੇ ਕਿ ਵਿਦੇਸ਼ਾਂ ਤੋਂ ਵੀ ਰਿਸ਼ਤੇਦਾਰ ਤੁਹਾਡੇ ਆਏ ਤੇ ਛੱਬੀ ਤਰੀਕ ਦੀ ਟਿਕਟ।
ਹਾਂਜੀ, ਬਿਲਕੁਲ, ਵਿਦੇਸ਼ਾਂ ਤੋਂ ਆਏ ਕੁਝ ਵੀ ਸਾਡੇ ਆਏ, ਕੋਈ ਨਿਊਜ਼ੀਲੈਂਡ ਤੋਂ ਆਇਆ, ਕੋਈ canada ਤੋਂ ਆਇਆ। ਹਰ ਸਾਲ ਕੇਕ ਦੀ ਸੇਵਾ ਨਿਭਾਉਣ ਦੇ ਲਈ ਉਹ ਪਹੁੰਚਦੇ ਹੈ।
ਇਹ ਕਿਤੇ ਨਗਰ ਨੂੰ ਇਹ ਜਿਹੜਾ ਨਗਰ ਕੀਰਤਨ ਵਾਂਗੂ ਰੂਪ ਦਿੱਤਾ ਜਾਂਦਾ ਹਾਥੀ ਘੋੜਿਆਂ ਦੇ ਨਾਲ।
ਹਾਥੀ ਘੋੜਿਆਂ ਔਰ ਊਂਠ ਦੇ ਨਾਲ ਕੇਕ ਨੂੰ ਲਿਜਾਇਆ ਜਾਂਦਾ ਹੈ। ਪਹਿਲੇ ਗੱਤਕਾ ਖੇਲਿਆ ਖੇਲਿਆ ਜਾਂਦਾ ਹੈ, ਫਿਰ ਸਾਰੀ ਸੰਗਤ ਮਿਲ ਕੇ ਟਰਾਲੀ ਦੇ ਉੱਤੇ ਕੇਕ ਨੂੰ ਲੈ ਕੇ ਜਾਂਦੀ ਹੈ ਔਰ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੀ ਸੰਗਤ ਕੇਕ ਲੈ ਕੇ ਜਾਂਦੀ ਹੈ।
ਕਿੰਨੇ ਕਰਮ ਵਾਲੇ ਸਮਝੋ ਕਿ ਇਹ ਸੇਵਾ ਤੁਹਾਡੇ ਹਿੱਸੇ ਹੈ?
ਬਹੁਤ ਕਰਮਾਂ ਵਾਲੇ ਆ। ਦੇਖੋ, ਬਾਬਾ ਜੀ ਆਪਣੀ ਸੇਵਾ ਆਪ ਹੀ ਕਰਵਾਉਣ ਵਾਲੇ ਹੈ। ਬਾਬਾ ਜੀ ਦੀ ਕਿਰਪਾ ਦੇ ਨਾਲ ਸੇਵਾ ਨਿਭਾਈ ਜਾਂਦੀ ਹੈ।
ਅੰਮ੍ਰਿਤਸਰ ਤੋਂ ਜਸਕਰਨ ਸਿੰਘ ਦੀ ਰਿਪੋਰਟ, ਦਾ ਪਬਲਿਕ ਟਾਈਮਜ਼।